ਆਪਾਂ ਜੀ ਇਹ ਜਰਦਾ ਰਾਈਸ ਬਣਾਏ ਹੈਗੇ ਆ ਜਿਹੜੇ ਕੇਸਰੀ, ਇਹਨੂੰ ਆਪਾਂ ਰਾਈਸ ਵੀ ਕਹਿ ਦਿੰਦੇ ਆ, ਫੂਡ ਕਲਰ ਪਾ ਕੇ, ਤੇ ਬਹੁਤ ਹੀ ਵਧੀਆ ਬਣੇ ਹੈਗੇ ਆ, ਬਹੁਤ ਜ਼ਿਆਦਾ ਟੇਸਟੀ ਵੀ ਹੈਗੇ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਮਿੱਠੇ ਚੌਲ, ਜਿਹਨੂੰ ਆਪਾਂ ਜਰਦਾ ਵੀ ਕਹਿੰਦੇ ਹਾਂ। ਹਾਂਜੀ, ਆਪਾਂ ਜੀ ਚੌਲ ਬਣਾਉਣ ਲਈ ਇੱਕ ਗਲਾਸ ਜਾਂ ਕੱਪ ਕੋਈ ਵੀ ਤੁਸੀਂ ਮੈਜਰ ਕਰ ਲੈਣਾ। ਮੈਂ ਇੱਕ ਗਲਾਸੀ ਲਈ ਹੈਗੀ ਚੌਲਾਂ ਦੀ। ਇਹਨੂੰ ਆਪਾਂ ਅੱਧਾ ਘੰਟਾ ਪਹਿਲਾਂ ਪਾਣੀ ਦੇ ਵਿੱਚ ਭਿਉਂ ਲਿਆ ਸੀ ਤੇ ਪਾਣੀ ਇਹਦਾ ਕੱਢ ਦਿੱਤਾ, ਹੁਣ ਵਧੀਆ ਸੋਕ ਹੋ ਗਏ ਆ। ਇਹਦੇ ਵਿੱਚ ਆਪਾਂ ਜੀ ਥੋੜ੍ਹੇ ਜਿਹੇ ਡਰਾਈ ਫਰੂਟ ਪਾਵਾਂਗੇ, ਕਾਜੂ ਆ, ਬਦਾਮ ਆ ਤੇ ਥੋੜ੍ਹੀ ਜਿਹੀ ਕਿਸ਼ਮਿਸ਼ ਹੈਗੀ ਆ ਤੇ ਇਹ ਨਾਰੀਅਲ ਹੈਗਾ ਕੱਟਿਆ ਹੋਇਆ। ਅੱਧਾ ਕੱਪ ਆਪਾਂ ਇਹਦੇ ਵਿੱਚ ਘਿਓ ਦਾ ਪਾਵਾਂਗੇ, ਥੋੜ੍ਹੀ ਜਿਹੀ ਚੀਨੀ ਜਿਹੜੀ ਆਪਾਂ ਸਵਾਦ ਅਨੁਸਾਰ ਪਾਵਾਂਗੇ। ਇਹਦੇ ਵਿੱਚ ਵੀ ਆਪਾਂ ਇਹਨੂੰ ਵਧੀਆ ਕਲਰ ਦੇਣ ਲਈ ਜਰਦੇ ਦਾ ਥੋੜ੍ਹਾ ਜਿਹਾ ਆਪਾਂ ਲੱਡੂਆਂ ਵਾਲਾ ਇਹ ਫੂਡ ਕਲਰ ਪਾਵਾਂਗੇ। ਚਲੋ ਜੀ, ਹੁਣ ਆਪਾਂ ਇਹਨੂੰ ਬਣਾਉਂਦੇ ਹਾਂ। ਹਾਂਜੀ, ਆਪਾਂ ਜੀ ਹੁਣ ਇਹ ਦੇਸੀ ਘਿਓ ਹੈਗਾ ਆ, ਇਹ ਆਪਾਂ ਇੱਕ ਕੜਛੀ ਪਾਵਾਂਗੇ। ਜਿਹੜੇ ਆਪਣੇ ਡਰਾਈ ਫਰੂਟ ਹੈਗੇ ਆ, ਉਹ ਆਪਾਂ ਪਹਿਲਾਂ ਰੋਸਟ ਕਰ ਲੈਣੇ ਹੈਗੇ ਆ। ਹਾਂਜੀ, ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਲੌਂਗ ਤੇ ਨਿੱਕੀਆਂ ਇਲਾਇਚੀਆਂ ਜਿਹੜੀਆਂ ਛੋਟੀਆਂ ਹੈਗੀਆਂ, ਇਹ ਪਹਿਲਾਂ ਇਹਨੂੰ ਡਰਾਈ ਰੋਸਟ ਕਰਾਂਗੇ। ਥੋੜ੍ਹਾ ਜਿਹਾ ਇਹਨਾਂ ਨੂੰ ਆਪਾਂ ਭੁੰਨ ਲੈਣਾ ਹੈਗਾ ਹੈ। ਘਿਓ ਗਰਮ ਹੋ ਗਿਆ। ਇਹਦੇ ਨਾਲ ਜੀ ਬਹੁਤ ਹੀ ਵਧੀਆ, ਜੇ ਤੁਸੀਂ ਲੌਂਗ ਪਾਓਗੇ ਤਾਂ ਇਹ ਜਿਹੜਾ ਜਰਦਾ ਰਾਈਸ ਹੁੰਦੇ, ਬਹੁਤ ਹੀ ਵਧੀਆ ਟੇਸਟ ਆਉਂਦਾ ਹੈਗਾ ਆ। ਥੋੜ੍ਹਾ ਜਿਹਾ ਇਹਨੂੰ ਆਪਾਂ ਫਰਾਈ ਕਰਨਾ, ਬਾਅਦ ਦੇ ਵਿੱਚ ਆਪਣੇ ਬਦਾਮ ਤੇ ਜਿਹੜੇ ਕਾਜੂ ਪਾ ਦੇਣੇ ਹੈਗੇ ਆ। ਹਾਂਜੀ, ਆਪਣੇ ਲੌਂਗ ਤੇ ਇਲਾਇਚੀ ਜੀ ਜਿਹੜੇ ਹੈਗੇ ਆ, ਇਹ ਰੋਸਟ ਹੋ ਗਏ ਹੈਗੇ ਆ। ਹੁਣ ਇਹਦੇ ਵਿੱਚ ਆਪਾਂ ਜਿਹੜੇ ਬਦਾਮ ਹੈਗੇ, ਇਹ ਵੀ ਪਾ ਦੇਣੇ ਹੈਗੇ ਆ। ਥੋੜ੍ਹੇ ਜਿਹੇ ਆਪਣੇ ਕੋਲ ਕਾਜੂ ਆ, ਨਾਲ ਇਹ ਰੋਸਟ ਕਰ ਲੈਣੇ ਹੈਗੇ ਆ। ਇਹ ਆਪਣੇ ਕੋਲ ਜੀ ਕੋਕੋਨਟ ਹੈਗਾ ਆ। ਇਹਨਾਂ ਨੂੰ ਆਪਾਂ ਰੋਸਟ ਕਰ ਲੈਣਾ, ਬਹੁਤ ਜ਼ਿਆਦਾ ਨਹੀਂ ਰੋਸਟ ਕਰਨਾ, ਹਲਕਾ ਜਿਹਾ ਕਰਨਾ ਇਹਨਾਂ ਨੂੰ ਰੋਸਟ। ਇਹਨਾਂ ਨਾਲ ਫਿਰ ਜਦੋਂ ਰੋਸਟ ਹੋ ਜਾਂਦੇ, ਬਹੁਤ ਹੀ ਵਧੀਆ ਕਰੰਚ, ਹਾਂਜੀ, ਆਉਂਦਾ ਹੈਗਾ ਟੇਸਟ। ਹਾਂਜੀ, ਜੇ ਤੁਸੀਂ ਲਾਈਕ ਕਰਦੇ ਆ, ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਸੌਂਫ ਵੀ ਪਾ ਸਕਦੇ ਆ। ਸੌਂਫ ਦੇ ਨਾਲ ਵੀ ਚੌਲਾਂ ਦਾ ਜੀ ਬਹੁਤ ਹੀ ਵਧੀਆ ਟੇਸਟ ਆਉਂਦਾ ਹੈਗਾ ਆ। 1-2 ਮਿੰਟ ਆਪਾਂ ਇਹਨਾਂ ਨੂੰ ਰੋਸਟ ਕਰਨਾ, ਬਹੁਤ ਜ਼ਿਆਦਾ ਨਹੀਂ ਕਰਨਾ ਹੈਗਾ। ਹਾਂਜੀ, ਆਪਣੇ ਬਦਾਮ ਤੇ ਕਾਜੂ ਜੀ ਰੋਸਟ ਹੋ ਗਏ। ਹੁਣ ਆਪਣੀ ਜਿਹੜੀ ਸੌਗੀ ਆ, ਇਹਨੂੰ ਆਪਾਂ ਥੋੜ੍ਹਾ ਜਿਹਾ ਹੀ ਇਹਨੂੰ ਰੇਜ਼ਰ ਨੂੰ ਰੋਸਟ ਕਰਨਾ, ਬਹੁਤ ਜ਼ਿਆਦਾ ਨਹੀਂ ਕਰਨਾ, ਕਿਉਂਕਿ ਇਹ ਬਹੁਤ ਜਲਦੀ ਫੁੱਲ ਜਾਂਦੀ ਹੈਗੀ ਆ। ਨਾਲੇ ਜੀ ਆਪਣਾ ਜਿਹੜੇ ਹੈਗੇ ਰਾਈਸ ਹੈਗੇ, ਆਪਾਂ ਇਹਦੇ ਵਿੱਚ ਪਾ ਦੇਣੇ ਹੈਗੇ, ਆਪਣਾ ਭਿਉਂ ਕੇ ਰੱਖੇ ਸੀਗੇ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਹਿਲਾ ਦੇਣਾ ਹੈਗਾ। ਹਾਂਜੀ, ਇਹਦੇ ਵਿੱਚ ਜੀ ਆਪਾਂ ਹੁਣ ਪਾਣੀ ਪਾਉਣਾ। ਆਪਣੇ ਕੋਲ ਇੱਕ ਗਲਾਸ ਇਹ ਚੌਲਾਂ ਦਾ ਸੀਗਾ ਤੇ ਇਹਦੇ ਵਿੱਚ ਆਪਾਂ ਢਾਈ ਪਾਉਣੇ ਹੈਗੇ ਪਾਣੀ ਦੇ ਜਿਹੜੇ ਹੈਗੇ ਆ। ਹੁਣ ਆਪਾਂ ਇਹਨੂੰ ਜੀ ਉਬਾਲਾ ਦੇਣਾ ਹੈਗਾ ਆ।
ਆਪਣਾ ਜੀ ਇਹ ਚੌਲਾਂ ਦੇ ਹੁਣ ਪਾਣੀ ਨੂੰ ਉਬਾਲਾ ਆ ਗਿਆ ਆ। ਹੁਣ ਜੀ ਇਹਦੇ ਵਿੱਚ ਆਪਣੇ ਕੋਲੇ ਲੱਡੂਆਂ ਵਾਲਾ ਜਿਹੜਾ ਹੈਗਾ ਯੈਲੋ ਫੂਡ ਕਲਰ ਹੈਗਾ ਆ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਇਹ ਮਿਕਸ ਕਰ ਦੇਣਾ ਹੈਗਾ। ਇਹਦੇ ਨਾਲ ਜੀ ਬਹੁਤ ਹੀ ਵਧੀਆ ਫਿਰ ਜਰਦਾ ਰਾਈਸ ਦਾ ਕਲਰ ਵੀ ਬਹੁਤ ਵਧੀਆ ਬਣਦਾ ਹੈਗਾ ਆ, ਦੇਖਣ ਨੂੰ ਵੀ ਆਪਾਂ ਨੂੰ ਬਹੁਤ ਨਾਈਸ ਲੱਗਦੇ ਹੈਗੇ ਆ। ਇਸ ਤਰ੍ਹਾਂ ਜੀ ਆਪਾਂ ਹੁਣ ਇਹਨੂੰ ਮੀਡੀਅਮ ਹੀਟ ਸਲੋ ਤੇ ਕਰ ਦੇਣਾ ਹੈਗਾ ਆ। 5 ਤੋਂ 10 ਮਿੰਟ ਆਪਾਂ ਇਹਨੂੰ ਉਬਾਲਾ ਦੇਣਾ ਹੈਗਾ, ਪਕਾਉਣਾ ਆ। ਬਾਅਦ ਦੇ ਵਿੱਚ ਆਪਾਂ ਇਹਨੂੰ ਦੇਖਦੇ ਫਿਰ ਕਿਸ ਤਰ੍ਹਾਂ ਦੇ ਆਪਣੇ ਚੌਲ ਬਣਦੇ ਹੈਗੇ। ਨਾਲੇ ਆਪਣੀ ਸ਼ੂਗਰ ਜਿਹੜੀ ਹੈਗੀ ਆ, ਇਹਦੇ ਵਿੱਚ ਹੀ ਆਪਾਂ ਮਿਕਸ ਕਰ ਦੇਣੀ। ਤੁਸੀਂ ਟੇਸਟ ਦੇ ਹਿਸਾਬ ਦੇ ਨਾਲ ਹੀ ਸ਼ੂਗਰ, ਹਾਂਜੀ, ਪਾ ਸਕਦੇ ਹੈਗੇ ਆ, ਵੱਧ ਘੱਟ ਵੀ ਖਾਂਦੇ ਹੈਗੇ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਲਾ ਦੇਣਾ। ਇਹ ਜੀ ਬਹੁਤ ਛੇਤੀ ਜੀ ਇਹ ਰਾਈਸ ਬਣ ਜਾਂਦੇ ਹੈਗੇ ਆ ਤੇ ਬਹੁਤ ਵਧੀਆ ਬਣਦੇ ਆ। ਆਪਣੇ ਜੀ ਚੌਲ ਦੇਖਦੇ ਆ ਆਪਾਂ, ਹੁਣ ਇਹਨੂੰ ਉਬਾਲਾ ਆ ਗਿਆ ਹੈਗਾ ਆ। ਹਾਂਜੀ, ਆਪਾਂ ਜੀ ਇਹਨਾਂ ਨੂੰ ਇਸ ਤਰ੍ਹਾਂ ਹਿਲਾਈ ਜਾਣਾ ਹੈਗਾ ਆ। ਹਜੇ 5-6 ਮਿੰਟ ਹੋਏ ਆ ਇਹਨੂੰ ਉਬਾਲਾ ਆਉਂਦੇ ਨੂੰ, 10 ਤੋਂ 12 ਮਿੰਟ ਲੱਗ ਜਾਂਦੇ ਇਹਨਾਂ ਨੂੰ ਸਲੋ ਸਲੋ ਬਣਦੇ ਤੇ ਬਹੁਤ ਹੀ ਵਧੀਆ ਖੁਸ਼ਬੂ ਆਉਂਦੀ ਆ ਇਲਾਇਚੀ ਦੀ ਤੇ ਲੌਂਗ ਦੀ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਹਿਲਾਈ ਜਾਣਾ। ਹਜੇ 5-6 ਮਿੰਟ ਆਪਾਂ ਇਹਨਾਂ ਨੂੰ ਹੋਰ ਪਕਾਵਾਂਗੇ ਤੇ ਫਿਰ ਜੀ ਆਪਣੇ ਜਦੋਂ ਚੌਲ ਐਨ ਫੁੱਲ ਜਾਂਦੇ ਹੈਗੇ ਆ, ਕੱਲੇ ਕੱਲੇ ਹੋ ਜਾਂਦੇ ਹੈਗੇ ਆ। ਹਜੇ ਰੈਡੀ ਨਹੀਂ ਹੋਏ ਹੈਗੇ, ਕੰਟੀਨਿਊ ਇਸ ਤਰ੍ਹਾਂ ਹੀ ਪਕਾਈ ਜਾਣਾ। ਹਾਂਜੀ, ਚੌਲ ਜੀ ਆਪਣੇ ਦੇਖਦੇ ਹੈਗੇ ਆ, ਬਹੁਤ ਹੀ ਵਧੀਆ ਜੀ ਬੋਇਲ ਹੋ ਰਹੇ ਆ ਚੌਲ ਆਪਣੇ। ਬਹੁਤ ਹੀ ਵਧੀਆ ਨਾਈਸ ਖੁਸ਼ਬੂ ਆਉਂਦੀ ਆ, ਹਾਂਜੀ, ਡਰਾਈ ਫਰੂਟ ਦੀ। ਹਜੇ ਜੀ ਇਹਦੇ ਵਿੱਚ ਪਾਣੀ ਹੈਗਾ ਆ, ਹਜੇ ਇਹਨੂੰ ਆਪਾਂ 2-4 ਮਿੰਟ ਹੋਰ ਪਕਾਵਾਂਗੇ। ਫਿਰ ਇਹਨੂੰ ਸਲੋ ਹੀਟ ਤੇ ਆਪਾਂ ਜਦੋਂ ਬੰਦ ਕਰ ਦਿੱਤਾ ਸਟੋਵ ਨਾ, ਇਹਨੂੰ 20 ਮਿੰਟ ਇਸ ਤਰ੍ਹਾਂ ਹੀ ਪਤੀਲੇ ਦੇ ਵਿੱਚ ਬਾਅਦ ਦੇ ਵਿੱਚ ਰਹਿਣ ਦੇਣੇ ਆ, ਸਟੀਮ ਦੇ ਨਾਲ ਫਿਰ ਇਹ ਹੋਰ ਕੁੱਕ ਹੋ ਜਾਂਦੇ ਆ। ਹਾਂਜੀ, ਆਪਾਂ ਦੇਖਦੇ ਜੀ ਆਪਣੇ ਚੌਲ ਜਿਹੜੇ ਆਲਮੋਸਟ ਬਣ ਗਏ ਹੈਗੇ ਆ। ਹਾਂਜੀ, ਥੋੜ੍ਹਾ ਜਿਹਾ ਇਹਦੇ ਵਿੱਚ ਹਜੇ ਹੈਗਾ ਆ ਤੇ ਇਹਨੂੰ ਆਪਾਂ ਹੁਣ ਇਸ ਤਰ੍ਹਾਂ ਰਹਿਣ ਦੇਣਾ ਆ, ਹਿਲਾਉਣਾ ਨਹੀਂ ਹੈਗਾ ਜ਼ਿਆਦਾ, ਕਿਉਂਕਿ ਫਿਰ ਇਹ ਸਟੀਮ ਦੇ ਨਾਲ ਹੀ ਜਿਹੜੇ ਜਿੰਨੇ ਕੁ 1% ਰਹਿੰਦਾ ਹੁੰਦਾ ਹੈ, ਕੁੱਕ ਨਹੀਂ ਹੋਏ, ਤਾਂ ਸਟੀਮ ਨਾਲ ਵਧੀਆ ਹੋ ਜਾਂਦੇ। ਜਿੱਦਾਂ ਆਪਾਂ ਕਹਿ ਦਿੰਦੇ ਇਹਨੂੰ ਆਪਾਂ ਹੁਣ ਦਮ ਤੇ ਰੱਖ ਦੇਣਾ ਰੈਸਟ ਤੇ ਥੋੜ੍ਹਾ ਚਿਰ, 10 ਮਿੰਟ ਆਪਾਂ ਇਸ ਤਰ੍ਹਾਂ ਇਹਨੂੰ ਪਤੀਲੇ ਦੇ ਵਿੱਚ ਪਿਆ ਰਹਿਣ ਦੇਣਾ, ਬਾਅਦ ਦੇ ਵਿੱਚ ਆਪਾਂ ਇਹਨੂੰ ਪਲੇਟ ਦੇ ਵਿੱਚ ਪਾਉਂਦੇ ਆ। ਹਾਂਜੀ, ਆਪਾਂ ਜੀ ਚੌਲ ਹੁਣ ਆਪਣੇ ਦੇਖਦੇ ਹਾਂ, ਆਪਾਂ ਇਹਨਾਂ ਨੂੰ ਬੰਦ ਕਰਕੇ ਰੱਖਿਆ ਸੀ ਸਟੋਵ ਨੂੰ। ਹਾਂਜੀ, 10 ਕੁ ਮਿੰਟ ਹੋ ਗਏ ਆ ਤੇ ਇਹ ਸਟੀਮ ਦੇ ਨਾਲ ਫਿਰ ਹੋ ਜਾਂਦੇ ਹੈਗੇ। ਇਹਨਾਂ ਨੂੰ ਇੱਦਾਂ ਦਮ ਦਵਾਉਣਾ ਪੈਂਦਾ ਹੈਗਾ। ਇਹ ਜੀ ਬਹੁਤ ਹੀ ਵਧੀਆ, ਹਾਂਜੀ, ਚੌਲ ਬਣੇ ਆ। ਮੈਂ ਤੁਹਾਨੂੰ ਦਿਖਾਨੀ ਹੈਗੀ ਹੈ ਚਮਚੇ ਦੇ ਨਾਲ, ਇਸ ਤਰ੍ਹਾਂ ਦੇ ਬਣੇ ਹੈਗੇ ਆ। ਹਾਂਜੀ, ਤੇ ਇਹ ਬਹੁਤ ਵਧੀਆ ਹੈਗੇ ਆ ਜੀ। ਇਹਨਾਂ ਦਾ ਕਲਰ ਵੀ ਬਹੁਤ ਵਧੀਆ ਆਇਆ, ਜਿਹੜਾ ਆਪਾਂ ਵਿੱਚ ਫੂਡ ਕਲਰ ਪਾਇਆ ਸੀਗਾ। ਹੁਣ ਜੀ ਆਪਾਂ ਇਹਨੂੰ ਪਲੇਟ ਦੇ ਵਿੱਚ ਪਾਉਣੇ ਹੈਗੇ ਤੇ ਸਰਵ ਕਰਦੇ ਹੈਗੇ ਆ। ਆਪਣੇ ਜੀ ਇਹ ਚੌਲ ਬਣ ਗਏ ਹੈਗੇ ਆ, ਜਿਹੜੇ ਆਪਾਂ ਮਿੱਠੇ ਚੌਲ ਬਣਾਏ ਹੈਗੇ ਆ, ਜਰਦਾ ਚੌਲ ਰਾਈਸ ਜਿਹੜੇ ਹੈਗੇ ਆ, ਤੇ ਬਹੁਤ ਹੀ ਵਧੀਆ ਬਣੇ ਆ। ਦੇਖੋ ਜੀ ਚੌਲ, ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਪਾ ਲਿਆ ਤੇ ਆਪਾਂ ਸਰਵ ਕਰ ਸਕਦੇ ਆ। ਤੁਸੀਂ ਇਹਨੂੰ ਜਿਸ ਤਰ੍ਹਾਂ ਮਰਜ਼ੀ ਡਰਾਈ ਫਰੂਟ ਪਾ ਕੇ ਗਾਰਨਿਸ਼ ਕਰ ਸਕਦੇ ਆ। ਮੈਂ ਇਹ ਪਹਿਲਾਂ ਹੀ ਸਾਰਾ ਕੁਝ ਵਿੱਚ ਪਾ ਦਿੱਤਾ ਸੀਗਾ। ਤੇ ਜੇ ਤੁਸੀਂ ਇਹਨਾਂ ਨੂੰ ਸੈਪਰੇਟ ਉਬਾਲ ਕੇ ਬਣਾਉਣੇ ਤਾਂ ਫਿਰ ਵੀ ਤੁਸੀਂ ਬਾਅਦ ਦੇ ਵਿੱਚ ਤੜਕਾ ਲਾ ਕੇ ਬਣਾ ਸਕਦੇ ਆ। ਆਪਾਂ ਪ੍ਰੈਸ਼ਰ ਕੁੱਕਰ 'ਚ ਵੀ ਬਣਾ ਸਕਦੇ ਹੈਗੇ ਆ। ਤੇ ਇਹ ਜੀ ਬਹੁਤ ਵਧੀਆ ਤੇ ਬਹੁਤ ਟੇਸਟੀ ਹੁੰਦੇ ਆ। ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।